ਉੱਥੇ ਹੀ ਫਸ ਗਈ ਗੱਡੀ।
ਯਾਰ, ਇਹ ਕੱਲਾ ਕੱਢ। ਆਣ ਦੋ, ਛੱਡੋ ਪਰੇ, ਮਰਨੇ ਦੋ।
ਯਾਰ, ਤੁਮੇ ਬਾਬੇ ਇੱਧਰ ਆਓ ਯਾਰ, ਇੱਧਰ ਆਓ ਤੁਮੇ। ਜਿਹੜਾ ਮਰਦਾ ਮਰਨ ਦੋ। ਜਦ ਨਹੀਂ ਮੰਨਦੇ ਨੂੰ ਕਿਆ ਕਰ ਸਕਦੇ? ਪੈਰਾਂ ਹੱਥ ਲਾਉਂਗਾ ਜਾ ਕੇ।
ਉਹਦੇ क्या करेगा, ਦੇਖ ਗੜਬੜ।
जब वो मान नहीं रहे, इतनी बाहू देख।
ਤੂੰ ਚੱਲ ਬਸ।
ਅੱਗੇ ਹੋ ਕੇ
ਓਏ, ਉੱਧਰ ਜਾਓ, ਪੁੱਛੋ।
ਇਹ ਨਹੀਂ ਮੰਨਦਾ ਭਾਈ।
ਉਹਦੇ कैसे ਅੱਗੇ ਹੋ ਜਾ ਭਾਈ, ਆ ਜਾ, ਆ ਜਾ।
ਆ ਨਹੀਂ ਮੰਨਦਾ ਹੈ ਯਾਰ।
ਆਣ ਦੇ ਬਈ, ਉਹ ਆ ਰਿਹਾ ਉੱਪਰ ਉੱਪਰ।
ਹੋ ਜਾ ਯਾਰ, ਉੱਥੇ ਕਰਕੇ ਵੀਡੀਓ ਬਣਾਏਗੀ।
ਆ ਜਾ, ਅੱਗੇ ਆ ਜਾ ਮੇਰੇ ਨਾਲ। ਇਹ ਵੀ ਆਏਗਾ, ਦੇਖ ਪਹਿਲੇ।
ਜੀ ਮਨਾਏਗੀ ਸਵਾਰ ਕੇ ਮੈਂ।
ਕੀ ਭੈਣ ਚੋ, ਆ ਜਾ।
ਫਿਰ ਤਾਂ ਨਹੀਂ ਮੰਨਦੀ।
ਬਣਾਓ, ਬਣਾਓ, ਬਣਾਓ ਭਾਜੀ, ਬਣਾਓ। ਆ ਜਾਣਾ ਪ੍ਰਸ਼ਾਸਨ ਨੂੰ।
ਦੇਖ ਲਓ ਬਾਈ ਜੀ, ਇਹ ਬੰਦੇ ਮੰਨ ਨਹੀਂ ਰਹੇ। ਚਾਰ ਬੰਦੇ ਨੇ ਇਹਨਾਂ ਨੂੰ ਜਵਾਬ ਦੇ ਦਿੱਤਾ, ਨਾ ਆਓ, ਖਤਰਾ ਬਹੁਤ ਹੈ। ਮਗਰ ਇਹ ਫਿਰ ਵੀ ਆਪਣੀ ਜਾਨ ਕੀ ਬਿਨਾ ਪਰਵਾਹ ਕਰ ਰਹੇ, ਫਿਰ ਵੀ ਪਾਣੀ ਮੇਂ ਆ ਰਹੇ ਹੈ। ਇਹ ਦੇਖ ਲਓ, ਇਹ ਹਾਲ ਹੈ ਲੋਕਾਂ ਦੇ। ਉਰੇ बेचारे खड़े सवेर से लेके पुल की सेवा करने वास्ते खड़े बेचारे, 4 बजे के लगे सवेर के साफ करने। ये लोग फिर भी नहीं मान रहे।
ਉਹ ਮੰਨ ਜਾ ਯਾਰ, ਇਹਨੂੰ ਪਰਾਂ ਨੂੰ ਕੱਢ ਲੈ ਇਸ ਨੂੰ। ਉਹ ਪਰਾਂ ਨੂੰ ਘੁਮਾ ਲੈ ਯਾਰ।
ਛੱਡੋ, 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 ਛੱਡੋ। ਆ ਜਾ। ਇਹ ਗਿਆ, ਇਹ ਗਿਆ, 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 ਗਿਆ।
ਚੱਲ ਭਾਈ, ਚੱਲ ਭਾਈ, ਚੱਲ ਭਾਈ, ਸ਼ਾਬਾਸ਼, ਵੈਰੀ ਗੁੱਡ। ਗਈ bike, bike ਗਈ, ਗਈ। ਲੋ ਬਾਈ, ਸ਼ਾਬਾਸ਼। ਇਹ ਲੋ ਜੀ, bike ਚੱਲ ਗਈ ਆ। ਇਹ ਬੰਦਿਆਂ ਨੂੰ ਕਿੰਨਾ ਸਮਝਾਇਆ, ਕਿੰਨਾ ਰੋਕਿਆ ਇਹਨਾਂ ਨੂੰ, ਮਗਰ ਇਹ ਬੰਦੇ ਫਿਰ ਵੀ ਆਪਣੀ ਬਿਨਾਂ ਜਾਨ ਦੀ ਪਰਵਾਹ ਕਰੇ, ਫਿਰ ਵੀ ਪਾਣੀ ਮੇਂ ਆ ਗਏ। Bike ਚੱਲ ਗਈ ਨਹਿਰ 'ਚ ਹੁਣ।
Bike ਦਾ ਨਹੀਂ ਪਤਾ।
ਹੁਣ ਆ ਪਿੱਛੇ ਹੋ ਗਏ, ਦੇਖ ਲਓ ਜੀ।
Bike ਦਾ ਨਹੀਂ ਪਤਾ ਲੱਗਿਆ।
Bike ਦਾ ਨਹੀਂ ਪਤਾ ਲੱਗਿਆ ਕਿੱਥੇ ਚਲ ਗਈ ਹੁਣ।
ਸਮਝਾ ਰਹੇ ਸੀਗੇ, ਮੰਨੇ ਨਹੀਂ ਜੀ।
ਆਹ ਦੇਖ ਲਓ ਜੀ, ਇਹ ਹਾਲ ਆ ਦੁਨੀਆ ਦੇ।
ਇਹ ਪੈਗ ਲਾਏ ਹੋਏ
ਆਹ ਖੜੇ ਬੰਦੇ ਵਿਚਾਰੇ, ਰੋਕ ਰਹੇ ਇਹਨਾਂ ਨੂੰ ਸਵੇਰ ਦੇ ਵੀ ਨਾ ਆਓ, ਨਾ ਆਓ, ਇਹਨਾਂ ਦੀ ਵੀ ਨਹੀਂ ਮੰਨ ਰਿਹਾ ਕੋਈ। ਇੰਨੀ ਪਬਲਿਕ ਖੜੀ ਹੈ, ਇੰਨੇ ਜਾਣੇ ਕਹਿ ਰਹੇ ਇਹਨਾਂ ਨੂੰ,
ਰੋਕਦੇ ਸੀਗੇ ਅਸੀਂ।
ਕੋਈ ਨਹੀਂ ਰੁਕ ਰਿਹਾ ਇਹਨਾਂ ਨੂੰ। ਆਹ ਦੇਖ ਲਓ, ਇਹ ਕਿਆ ਹਾਲ ਆ ਬੰਦਿਆਂ ਦੇ।
ਰੁਕਦੇ ਨਹੀਂ ਹੈਗੇ। ਇਹ bike
ਉੱਥੇ ਹੀ ਫਸ ਗਈ ਗੱਡੀ।
ਯਾਰ, ਇਹ ਕੱਲਾ ਕੱਢ। ਆਣ ਦੋ, ਛੱਡੋ ਪਰੇ, ਮਰਨੇ ਦੋ।
ਯਾਰ, ਤੁਮੇ ਬਾਬੇ ਇੱਧਰ ਆਓ ਯਾਰ, ਇੱਧਰ ਆਓ ਤੁਮੇ। ਜਿਹੜਾ ਮਰਦਾ ਮਰਨ ਦੋ। ਜਦ ਨਹੀਂ ਮੰਨਦੇ ਨੂੰ ਕਿਆ ਕਰ ਸਕਦੇ? ਪੈਰਾਂ ਹੱਥ ਲਾਉਂਗਾ ਜਾ ਕੇ।
ਉਹਦੇ क्या करेगा, ਦੇਖ ਗੜਬੜ।
जब वो मान नहीं रहे, इतनी बाहू देख।
ਤੂੰ ਚੱਲ ਬਸ।
ਅੱਗੇ ਹੋ ਕੇ
ਓਏ, ਉੱਧਰ ਜਾਓ, ਪੁੱਛੋ।
ਇਹ ਨਹੀਂ ਮੰਨਦਾ ਭਾਈ।
ਉਹਦੇ कैसे ਅੱਗੇ ਹੋ ਜਾ ਭਾਈ, ਆ ਜਾ, ਆ ਜਾ।
ਆ ਨਹੀਂ ਮੰਨਦਾ ਹੈ ਯਾਰ।
ਆਣ ਦੇ ਬਈ, ਉਹ ਆ ਰਿਹਾ ਉੱਪਰ ਉੱਪਰ।
ਹੋ ਜਾ ਯਾਰ, ਉੱਥੇ ਕਰਕੇ ਵੀਡੀਓ ਬਣਾਏਗੀ।
ਅੱਗੇ ਆ ਜਾ ਮੇਰੇ ਨਾਲ। ਇਹ ਵੀ ਆਏਗਾ, ਦੇਖ ਪਹਿਲੇ।
ਜੀ ਮਨਾਏਗੀ ਸਵਾਰ ਕੇ ਮੈਂ।
ਕੀ ਭੈਣ ਚੋ, ਆ ਜਾ।
ਫਿਰ ਤਾਂ ਨਹੀਂ ਮੰਨਦੀ।
ਬਣਾਓ, ਬਣਾਓ, ਬਣਾਓ ਭਾਜੀ, ਬਣਾਓ। ਆ ਜਾਣਾ ਪ੍ਰਸ਼ਾਸਨ ਨੂੰ।
ਦੇਖ ਲਓ ਬਾਈ ਜੀ, ਇਹ ਬੰਦੇ ਮੰਨ ਨਹੀਂ ਰਹੇ। ਚਾਰ ਬੰਦੇ ਨੇ ਇਹਨਾਂ ਨੂੰ ਜਵਾਬ ਦੇ ਦਿੱਤਾ, ਨਾ ਆਓ, ਖਤਰਾ ਬਹੁਤ ਹੈ। ਮਗਰ ਇਹ ਫਿਰ ਵੀ ਆਪਣੀ ਜਾਨ ਕੀ ਬਿਨਾ ਪਰਵਾਹ ਕਰ ਰਹੇ, ਫਿਰ ਵੀ ਪਾਣੀ ਮੇਂ ਆ ਰਹੇ ਹੈ। ਇਹ ਦੇਖ ਲਓ, ਇਹ ਹਾਲ ਹੈ ਲੋਕਾਂ ਦੇ। ਉਰੇ बेचारे खड़े हैं सवेर से लेके, पुल की सेवा करने वास्ते खड़े बेचारे, 4 बजे के लगे सवेर के साफ करने। ये लोग फिर भी नहीं मान रहे।
ਉਹ ਮੰਨ ਜਾ ਯਾਰ, ਇਹਨੂੰ ਪਰਾਂ ਨੂੰ ਕੱਢ ਲੈ ਇਸ ਨੂੰ। ਉਹ ਪਰਾਂ ਨੂੰ ਘੁਮਾ ਲੈ ਯਾਰ।
ਛੱਡੋ, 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 ਛੱਡੋ।
ਆ ਜਾ।
ਇਹ ਗਿਆ, ਇਹ ਗਿਆ, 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 ਗਿਆ।
ਚੱਲ ਭਾਈ। ਚੱਲ ਭਾਈ, ਚੱਲ ਭਾਈ, ਸ਼ਾਬਾਸ਼, ਵੈਰੀ ਗੁੱਡ। ਗਈ bike, bike ਗਈ, ਗਈ। ਲੋ ਭਾਈ, ਸ਼ਾਬਾਸ਼। ਇਹ ਲੋ ਜੀ, bike ਚਲ ਗਈ ਆ। ਇਹ ਬੰਦਿਆਂ ਨੂੰ ਕਿੰਨਾ ਸਮਝਾਇਆ, ਕਿੰਨਾ ਰੋਕਿਆ ਇਹਨਾਂ ਨੂੰ, ਮਗਰ ਇਹ ਬੰਦੇ ਫਿਰ ਵੀ ਆਪਣੀ ਬਿਨਾਂ ਜਾਨ ਦੀ ਪਰਵਾਹ ਕਰੇ ਫਿਰ ਵੀ ਪਾਣੀ ਮੇ ਆ ਗਏ। Bike ਚਲ ਗਈ ਨਹਿਰ 'ਚ ਹੁਣ।
Bike ਦਾ ਨਹੀਂ ਪਤਾ।
ਹੁਣ ਆ ਪਿੱਛੇ ਹੋ ਗਏ, ਦੇਖ ਲਓ ਜੀ।
Bike ਦਾ ਨਹੀਂ ਪਤਾ ਲੱਗਿਆ।
Bike ਦਾ ਨਹੀਂ ਪਤਾ ਲੱਗਿਆ ਕਿੱਥੇ ਚਲ ਗਈ ਹੁਣ।
ਸਮਝਾ ਰਹੇ ਸੀਗੇ, ਮੰਨੇ ਨਹੀਂ ਜੀ।
ਆਹ ਦੇਖ ਲਓ ਜੀ, ਇਹ ਹਾਲ ਆ ਦੁਨੀਆ ਦੇ।
ਇਹ ਪੈਗ ਲਾਏ ਹੋਏ
ਆਹ ਖੜੇ ਬੰਦੇ ਵਿਚਾਰੇ, ਰੋਕ ਰਹੇ ਇਹਨਾਂ ਨੂੰ ਸਵੇਰ ਦੇ ਵੀ ਨਾ ਆਓ, ਨਾ ਆਓ, ਇਹਨਾਂ ਦੀ ਵੀ ਨਹੀਂ ਮੰਨ ਰਿਹਾ ਕੋਈ। ਇੰਨੀ ਪਬਲਿਕ ਖੜੀ ਹੈ, ਇੰਨੇ ਜਾਣੇ ਕਹਿ ਰਹੇ ਇਹਨਾਂ ਨੂੰ।
ਰੋਕਦੇ ਸੀਗੇ ਅਸੀਂ।
ਕੋਈ ਨਹੀਂ ਰੁਕ ਰਿਹਾ ਇਹਨਾਂ ਨੂੰ। ਆਹ ਦੇਖ ਲਓ।
ਰੁਕਦੇ ਨਹੀਂ ਹੈਗੇ।
ਇਹ ਕਿਆ ਹਾਲ ਆ ਬੰਦਿਆਂ ਦੇ।
ਇਹ bike.